ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਪ੍ਰੀਤ ਸਿੰਘ ਤੇ ਅੱਜ ਮੇਰੇ ਨਾਲ ਜਤਿੰਦਰ ਜੀ ਮੌਜੂਦ ਹਨ। ਅਸੀਂ ਅੱਜ ਮੈਂ ਇਹਨਾਂ ਤੋਂ ਥੋੜ੍ਹੀਆਂ ਜਿਹੀਆਂ ਮੇਰੇ ਡਾਊਟ ਸੀਗੇ, ਉਹ ਮੈਂ ਪੁੱਛਣਾ ਚਾਹੁੰਦਾ ਸੀਗਾ ਜਤਿੰਦਰ ਜੀ ਤੁਹਾਡੇ ਤੋਂ।
ਹਾਂਜੀ।
ਇਹਨਾਂ ਦਾ ਕਿੱਤਾ ਹੈਗਾ ਗਾ ਸਟੱਡ ਫਾਰਮ ਦਾ, ਇਹਨਾਂ ਦਾ ਆਪਦਾ ਪਵਨ ਸਟੱਡ ਫਾਰਮ ਆ। ਉਹਦੇ ਬਾਰੇ, ਆਪਣੇ ਘੋੜਿਆਂ ਬਾਰੇ ਜਿਹੜੇ ਡਾਊਟ ਸੀਗੇ, ਉਹ ਮੈਂ ਆਖਿਆ ਵੀ ਅੱਜ ਆਪਾਂ ਇੱਕ ਉਸੇ ਬੰਦੇ ਨੂੰ ਪੁੱਛੀਏ ਜਿਹਨੂੰ ਇਹਦੇ ਬਾਰੇ ਨੌਲੇਜ ਆ, ਜਿਹਦਾ ਇਹ ਕਿੱਤਾ ਗਾ। ਕਿਉਂਕਿ ਆਪਾਂ ਨੂੰ ਤਾਂ ਇਹ ਚੀਜ਼ ਬਾਰੇ ਇੰਨਾ ਗਿਆਨ ਹੈ ਨਹੀਂਗਾ ਜਿੰਨਾ ਤੁਹਾਨੂੰ ਹੋ ਸਕਦਾ ਗਾ।
ਬਿਲਕੁਲ ਜੀ। ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ।
ਤੇ ਮੇਰਾ ਨਾ ਜੀ, ਮੈਂ ਮੰਨ ਕੇ ਚੱਲੋ ਵੀਡੀਓ ਵਗੈਰਾ ਦੇਖਦਾ ਰਹਿਣਾ ਗਾ, ਲੋਕਾਂ ਦੀਆਂ ਐਡਸ ਵੇਖਦਾ ਰਹਿਣਾ ਗਾ।
ਹਾਂਜੀ।
ਲੋਕ ਜਿਵੇਂ ਪਾਉਂਦੇ ਨੇ, ਤੁਸੀਂ ਦੇਖਿਆ ਹੀ ਹੋਊਗਾ ਵੀ ਲੋਕਾਂ ਦੀਆਂ ਪਾਈਆਂ ਪਈਆਂ 1.5 1.5 2-2 ਲੱਖ ਰੁਪਈਆ ਵੀ ਮੰਨ ਕੇ ਚੱਲੋ ਇੱਕ ਮੀਟਿੰਗ ਦੀ ਫੀਸ ਲੈਂਦੇ ਆ।
ਬਿਲਕੁਲ ਜੀ, ਬਿਲਕੁਲ। ਬਿਲਕੁਲ।
ਤੇ
ਇਹ ਹਰਪ੍ਰੀਤ ਸਿੰਘ ਐ ਨਾ, ਇਹ ਹੁਣ ਜਿਹੜੇ ਮੰਨ ਕੇ ਚਲੋ ਚੰਗੇ ਘੋੜੇ ਹੈਗੇ ਤਕਰੀਬਨ ਆਪਣੇ ਪੰਜਾਬ 'ਚ, ਪਹਿਲਾਂ ਸੀਗੇ ਸਾਰੇ ਇਹ ਚੰਗੇ ਘੋੜੇ ਰਾਜਸਥਾਨ 'ਚ। ਮਾਰਵਾੜੀ ਤੁਹਾਨੂੰ ਪਤਾ ਹੈਗਾ ਵੀ ਰਾਜਸਥਾਨ ਦੀ ਪੈਦਾਇਸ਼ ਹੈ। ਹੁਣ ਇਹ ਆਪਣੇ ਇੱਧਰ ਪੰਜਾਬ ਦੇ ਲੋਕਾਂ ਨੇ ਚੰਗਾ ਪੈਸਾ ਲਾ ਕੇ, ਚੰਗੇ ਉਹਨਾਂ ਨੂੰ ਰੇਟ ਦੇ ਕੇ ਘੋੜੇ ਆਪਣੇ ਸਾਰੇ ਤਕਰੀਬਨ ਮਾਰਵਾੜੀ ਰਾਜਸਥਾਨ ਵਾਲੇ ਸਾਰੇ ਪੰਜਾਬ 'ਚ ਲੈ ਆਂਦੇ।
ਠੀਕ ਹੈ ਜੀ। ਠੀਕ ਹੈ।
ਚੰਗੇ ਪੈਸਿਆਂ 'ਚ ਆਏ ਆ ਚੰਗੇ ਘੋੜੇ। ਤੇ ਚੰਗੇ ਘੋੜਿਆਂ ਦੀ ਗਿਣਤੀ ਤੁਸੀਂ ਨੁਕਰਿਆਂ 'ਚ ਮੰਨ ਕੇ ਚੱਲੋ 5 10 10
ਠੀਕ ਹੈ। ਵੀ ਇੰਨੇ ਘੋੜੇ ਪੂਰੇ ਪੰਜਾਬ 'ਚ ਚੰਗੇ ਨੇ।
ਚੰਗੇ ਹੈ, ਤੇ 10 15 ਹੀ ਤੁਸੀਂ ਮੰਨ ਕੇ ਚੱਲੋ ਮਾਰਵਾੜੀ ਹੈ ਜਿਹੜੇ ਚੰਗੇ ਘੋੜੇ ਚੱਲਦੇ ਆ, ਜਿਨ੍ਹਾਂ ਦਾ ਕਰੇਜ਼ ਆ ਲੋਕਾਂ ਦੇ ਦਿਮਾਗ 'ਚ, ਲੋਕਾਂ ਦੇ ਮਨ 'ਚ,
ਜਿਹੜੇ ਚੰਗੇ ਘੋੜੇ, ਜਿਨ੍ਹਾਂ ਦਾ ਨਾਮ, ਜਿਨ੍ਹਾਂ ਦਾ ਮੰਨ ਕੇ ਚੱਲੋ ਵੀ ਇੱਕ ਆਮ ਬੰਦੇ ਨੂੰ ਵੀ, ਮੇਰੇ ਵਰਗੇ ਬੰਦੇ ਨੂੰ ਵੀ ਜਿਨ੍ਹਾਂ ਦਾ ਨਾਮ ਪਤਾ।
ਲੋਕਾਂ ਦੇ ਦਿਮਾਗ 'ਚ ਵਹਿਮ ਵੀ ਆ ਇਸ ਗੱਲ ਦਾ ਵੀ ਬਹੁਤ ਵੱਡਾ, ਵੀ ਜੇ ਅਸੀਂ ਉਸ ਘੋੜੇ ਤੋਂ ਘੋੜੀ ਭਰਾਵਾਂਗੇ, ਖਰੀ ਸਾਡੀ ਘੋੜੀ ਉਸੇ ਘੋੜੇ ਤੋਂ ਚੰਗਾ ਬੱਚਾ ਦੇਊਗੀ।
ਠੀਕ ਹੈ ਜੀ।
ਪਰ ਇਹ ਚੀਜ਼ ਕੋਈ ਮੈਟਰ ਨਹੀਂ ਕਰਦੀ ਇਹਦੇ ਵਿੱਚ। ਇਹਦੇ ਵਿੱਚ ਘੋੜੇ, ਇਕੱਲੇ ਘੋੜੇ ਦਾ ਕੋਈ ਰੋਲ ਨਹੀਂ।
ਠੀਕ ਹੈ ਜੀ।
10% ਘੋੜੇ ਦਾ ਰੋਲ ਆ ਤੇ 90% ਘੋੜੀ ਦਾ ਰੋਲ ਹੁੰਦਾ ਬਾਈ ਜੀ ਇਸ ਕੰਮ 'ਚ। ਪਰ ਅਨਪੜ੍ਹ ਲੋਕ ਹੈਗੇ ਆ, ਮੰਨ ਕੇ ਚਲੋ ਪੁਰਾਣੇ ਬੰਦੇ ਹੈਗੇ ਆ, ਠੀਕ ਹੈ, ਜਾਂ ਕਿਵੇਂ ਵੀ ਲਾ ਲਓ ਸਮਝ ਹੈ ਨਹੀਂ, ਜਾਂ ਉਹਨਾਂ ਦਾ ਮਾਈਂਡ ਵਾਸ਼ ਕੀਤਾ ਹੋਇਆ ਵੈ ਵੀ ਘੋੜੇ ਤੋਂ ਜੇ ਆਪਾਂ ਚੰਗੇ ਤੋਂ ਘੋੜੀ ਮਿਲਾਵਾਂਗੇ ਤਾਂ ਬੱਚਾ ਘੋੜੀ ਫੇਰ ਹੀ ਚੰਗਾ ਦੇਊਗੀ, ਠੀਕ ਹੈ।
ਠੀਕ ਹੈ ਜੀ। ਉਹਨਾਂ ਨੇ ਮਤਲਬ ਮਨ 'ਚ ਇਹ ਗੱਲ ਬਿਠਾਤੀ ਵੀ ਚੰਗੇ ਘੋੜੇ ਤੋਂ ਆਪਾਂ ਜੇ ਘੋੜੀ ਭਰਾਵਾਂਗੇ ਤਾਂ ਫੇਰ ਹੀ ਆਪਣਾ ਬੱਚਾ ਵਧੀਆ ਆਊ।
ਬਿਲਕੁਲ ਬਿਲਕੁਲ ਬਾਈ। ਹੁਣ ਮੰਨ ਕੇ ਚਲੋ ਆਪਾਂ ਇੱਕ ਘੋੜੇ ਤੇ ਵਿਸ਼ਾ ਰੱਖ ਲੈਂਦੇ ਆ ਅਰਜਨ ਰੌਲੀ ਵਾਲੇ ਤੇ, ਠੀਕ ਹੈ। ਮੈਂ ਵੀ ਉਹਦੇ ਤੋਂ ਖੁਦ ਘੋੜੀ ਮਿਲਾਈ ਸੀ ਅੱਜ ਤੋਂ 7-8 ਸਾਲ ਪਹਿਲਾਂ।
ਠੀਕ ਹੈ।
ਉਦੋਂ ਦਾ ਕੋਈ ਕਰੇਜ਼ ਇੰਨਾ ਹੈ ਨਹੀਂ ਸੀਗਾ।
ਠੀਕ ਹੈ ਜੀ।
ਉਦੋਂ ਗੁਰਦੁਆਰੇ 'ਚ ਘੋੜਾ ਹੁੰਦਾ ਸੀਗਾ, ਉਦੋਂ ਦੀ ਫੀਸ ਵੀ ਮੰਨ ਕੇ ਚਲੋ ਬਸ 8-7 ਹਜ਼ਾਰ ਰੁਪਇਆ ਇੰਨੀ ਕੁ ਫੀਸ ਹੀ ਸੀਗੀ।
ਠੀਕ ਹੈ ਜੀ।
ਉਹ ਘੋੜੇ ਦੀ ਹਾਈਟ ਹੈਗੀ ਹੈ ਜੀ 60-61 ਇੰਚ, ਠੀਕ ਹੈ।
ਠੀਕ ਹੈ ਜੀ।
ਅੱਜ ਦੇ ਟਾਈਮ 'ਚ ਉਹ ਘੋੜਾ ਐਡਵਾਂਸ ਬੁਕਿੰਗ ਹੁੰਦੀ ਹੈ ਜੀ ਉਹਦੀ, ਘੋੜੀਆਂ ਦੀ ਫੀਸ ਮੀਟਿੰਗ ਲਈ ਐਡਵਾਂਸ ਬੁਕਿੰਗ ਹੁੰਦੀ ਹੈ।
ਮੀਟਿੰਗ ਲਈ।
60 ਇੰਚ ਦਾ ਘੋੜਾ, ਬੱਚੇ 68 68, 69 69, 70 70 ਇੰਚ ਦੇ ਪੈਦਾ ਕੀਤੇ ਹੋਏ ਉਸ ਘੋੜੇ ਨੇ।
ਠੀਕ ਹੈ ਜੀ।
ਇਹ ਰਿਜ਼ਲਟ ਹੈ ਜੀ ਉਹਦਾ।
ਇਹ ਫਿਰ ਹੀ ਮੰਨ ਕੇ ਚੱਲੋ ਘੋੜੀਆਂ ਤੇ ਹੀ ਡਿਪੈਂਡ ਕਰਦਾ ਵੀ ਤੁਸੀਂ ਕਹਿਣਾ।
ਘੋੜੀਆਂ ਤੇ ਨਹੀਂ ਡਿਪੈਂਡ ਕਰਦਾ, ਘੋੜੀਆਂ ਤੇ ਵੀ ਡਿਪੈਂਡ ਕਰਦਾ, ਘੋੜੇ ਤੇ ਵੀ ਡਿਪੈਂਡ ਕਰਦਾ। ਆਪਾਂ ਵੈਸੇ ਤੁਹਾਨੂੰ ਮੈਂ ਦੱਸ ਦੇਣਾ ਸਾਰੀ ਗੱਲ ਵੀ ਉਹ 60 61 ਇੰਚ ਦਾ ਘੋੜਾ ਹੋ ਕੇ ਵੀ ਏਡੇ ਏਡੇ ਬੱਚੇ ਪੈਦਾ ਕਰੀ ਜਾਂਦਾ ਹੈ, ਤੇ ਜਿਹੜੇ 68 68 ਇੰਚ ਦੇ, 69 69, 70 70 ਇੰਚ ਦੇ ਘੋੜੇ ਹੈਗੇ ਆ, ਤੇ ਉਹਨਾਂ ਦੇ ਬੱਚੇ ਟੱਟੂ ਵੀ ਬਣਦੇ ਮੈਂ ਦੇਖੇ ਆ, ਹਾਈਟ ਘੱਟ ਰਹਿ ਜਾਂਦੀ ਉਹਨਾਂ ਦੀ, ਠੀਕ ਹੈ।
ਵੀ ਛੋਟੀ ਹਾਈਟ ਦੇ।
ਇਹ ਕੋਈ ਮੈਟਰ ਨਹੀਂ, ਇਹ ਕਿਸਮਤ ਆ ਬੰਦੇ ਦੀ ਇਸ ਕੰਮ 'ਚ। ਫਿਰ ਤੁਸੀਂ ਫੀਸ ਤੇ ਗੱਲ ਲਾ ਲਓ, 5-10 ਚੰਗੇ ਘੋੜੇ ਹੈਗੇ ਜਿਹੜੇ ਜਿਨ੍ਹਾਂ ਨੂੰ ਪਤਾ ਵੀ ਸਾਡਾ ਨਾਂ ਹੈਗਾ, ਸ਼ੋਅ 'ਚ ਉਹਨਾਂ ਨੇ ਆਪਦੇ ਘੋੜੇ ਕਿਵੇਂ ਵੀ ਜਿਤਾਏ, ਪੈਸੇ ਦੇ ਕੇ ਜਿਤਾਏ ਜਾਂ ਕਿਵੇਂ ਵੀ ਜਿਤਾਏ।
ਇਹ ਨਹੀਂ, ਇਹਦਾ ਬਾਰੇ ਵੀ ਮੈਂ ਨਾ ਤੁਹਾਡਾ ਇਹ ਵਿਸ਼ਾ ਮੈਂ ਮੰਨ ਕੇ ਚੱਲੋ ਇਹਦੇ ਤੇ ਮੈਂ ਗੱਲ ਲਿਆਉਂਗਾ ਫੇਰ।
ਹਾਂਜੀ ਹਾਂਜੀ,
ਪਹਿਲਾਂ ਤੁਸੀਂ ਮੈਨੂੰ ਇਹ ਮੰਨ ਕੇ ਚੱਲੋ ਪੂਰੀ ਜਾਣਕਾਰੀ ਦਿਓ ਇਹਦੇ ਬਾਰੇ ਵੀ ਜਿਵੇਂ ਆਪਾਂ, ਮੈਂ ਤੁਹਾਨੂੰ ਇਹ ਗੱਲ ਪੁੱਛੀ, ਤੁਸੀਂ ਮੈਨੂੰ ਦੱਸਿਆ ਵੀ ਆਪਣਾ ਜਿਹੜਾ ਵੀ ਘੋੜੇ ਦੀ ਮਤਲਬ ਘੋੜੀ ਵੀ ਮੈਟਰ ਕਰਦੀ ਆ 90% ਤੁਸੀਂ ਕਹਿੰਦੇ ਵੀ ਘੋੜੀ ਮੈਟਰ ਕਰਦੀ ਹੈ, ਘੋੜੀ ਚੰਗੀ ਹੋਊਗੀ ਤਾਂ ਬੱਚਾ ਆਟੋਮੈਟਿਕ ਹੀ ਚੰਗਾ ਹੋਊ।
ਤੇ ਮੈਟਰ ਕਰਦੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਚੰਗਾ ਆਊਗਾ ਹੀ ਆਊਗਾ ਜੀ।
ਤੇ
ਮੈਂ ਤੁਹਾਨੂੰ ਉਹੀ ਦੱਸਿਆ ਨਾ ਵੀ 5-7 ਘੋੜੇ ਨੁਕਰੇ ਲਾ ਲਓ ਤੁਸੀਂ ਜਿਨ੍ਹਾਂ ਦਾ ਨਾਂ ਹੈਗਾ, ਠੀਕ ਹੈ, ਰਿਜ਼ਲਟ ਨਹੀਂ ਕਹਿ ਸਕਦੇ ਆਪਾਂ ਚੰਗਾ, ਵੈਸੇ ਨਾ ਕੱਦ ਕਾਠ ਬੰਨਿਓ ਨਾਂ ਲਾ ਲਓ, ਸ਼ੋਅ ਜਿੱਤੇ ਹੋ ਸਕਦੇ ਉਹ, ਠੀਕ ਹੈ, ਜਾਂ ਉਹਨਾਂ ਦੇ ਓਨਰ ਦਾ ਨਾਂ ਹੈਗਾ।
ਠੀਕ ਹੈ, ਜਿਨ੍ਹਾਂ ਦਾ ਰਿਜ਼ਲਟ ਚੰਗਾ। ਅੱਛਾ, ਉਹ ਨਾਮ ਬਣੇ। ਠੀਕ ਆ, ਵੀ ਮਤਲਬ ਯਾਰ ਉਹ ਬੰਦੇ ਕੋਲੇ ਤਕੜੇ ਜਾਨਵਰ ਨੇ ਤੇ ਉਹਦਾ ਨਾਮ ਹੋਊ।
ਜੇ ਤੁਹਾਡੇ ਘਰੇ 68 ਇੰਚ ਦਾ ਘੋੜਾ ਖੜਾ ਨਾ, ਜੇ ਤੁਹਾਡਾ ਆਪਦਾ ਨਾਂ ਨਹੀਂ ਹੈਗਾ ਤਾਂ ਤੁਹਾਡੇ ਕੋਲੇ ਮੀਟਿੰਗ ਵਾਸਤੇ ਬੰਦਿਆਂ ਨੇ ਘੋੜੀ ਲੈ ਕੇ ਨਹੀਂ ਆਉਣਾ, ਠੀਕ ਹੈ। ਜੇ ਬਿਲਕੁਲ ਜੇ ਤੁਸੀਂ ਆਪ, ਜੇ ਕਿਸੇ ਬੰਦੇ ਦਾ ਨਾਂ ਹੈਗਾ, ਉਹਦੇ ਘਰੇ 60 ਇੰਚ ਦਾ ਵੀ ਘੋੜਾ ਖੜਾ ਨਾ, ਤਾਂ ਉਹਦੇ ਘਰੇ ਘੋੜੀਆਂ ਬਹੁਤ ਆਉਂਦੀਆਂ।
ਤੁਹਾਡਾ ਆਪ ਦਾ ਵੀ ਨਾਮ ਹੋਣਾ ਚਾਹੀਦਾ, ਤੁਹਾਡੇ ਘੋੜੇ ਦਾ ਵੀ ਨਾਮ ਹੋਣਾ ਚਾਹੀਦਾ। ਠੀਕ ਹੈ ਜੀ,
ਤੇ ਮੰਨ ਕੇ ਚਲੋ ਤੁਹਾਨੂੰ ਮੈਂ ਦੱਸਣ ਦਾ ਸੀਗਾ ਵੀ 8-10 ਘੋੜੇ ਹੋ ਗਏ ਨੁਕਰੇ ਤੇ 8-10 ਹੋ ਗਏ ਮਾਰਵਾੜੀ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ,
ਫੀਸ ਨੁਕਰਿਆਂ ਦੀ ਪਹਿਲਾਂ ਸੀਗੀ 10,000, 11,000, ਵੱਧ ਤੋਂ ਵੱਧ 15,000 ਰੁਪਇਆ ਨੁਕਰਿਆਂ ਦੀ ਫੀਸ।
ਠੀਕ ਹੈ।
ਉਹੀ ਹੁਣ ਜੀ 50-50,000 ਰੁਪਇਆ ਜੰਪ ਦਾ, ਇੱਕ ਵਾਰੀ ਕਨਸੀਵ ਕਰਾਉਣ ਦਾ 50,000 ਰੁਪਇਆ ਨਾ ਹੋਵੇ, ਉਹਨਾਂ ਨੇ ਇੱਕ ਵਾਰੀ ਘੋੜਾ ਛੱਡਣਾ ਤੁਹਾਡੀ ਘੋੜੀ ਤੇ।
ਕਨਸੀਵ ਹੋਵੇ ਜਾਂ ਨਾ ਹੋਵੇ। ਠੀਕ ਹੈ।
ਜੇ ਉੱਕਾ ਪੁੱਕਾ ਤੁਸੀਂ ਮਕਾਉਣੇ ਆ 3 ਜੰਪਾਂ ਦਾ ਤਾਂ ਲੱਖ ਰੁਪਇਆ, ਪਤਾ ਨਹੀਂ 1.5 ਲੱਖ ਰੁਪਇਆ, ਅਲੱਗ-ਅਲੱਗ।
ਨਹੀਂ, ਜੇ ਮੰਨ ਕੇ ਚਲੋ 50,000 ਤੋਂ ਉਹਨਾਂ ਨੇ ਲੈ ਲਿਆ,
50,000 ਉਹਨਾਂ ਨੇ ਲੈ ਲਿਆ ਤਾਂ ਤੁਹਾਨੂੰ ਪਹਿਲਾਂ ਕਹਿ ਦੇਣਗੇ ਬਾਈ ਜੀ ਇੱਕ ਅਸੀਂ ਤੁਹਾਡੇ ਘੋੜੀ ਤੇ ਇੱਕ ਵਾਰੀ ਘੋੜਾ ਛੱਡਾਂਗੇ, ਇਸ ਤੋਂ ਬਾਅਦ ਰਵੇ ਨਾ ਰਵੇ ਤੁਹਾਡੀ ਹੈ।
ਉਹ ਮੰਨ ਕੇ ਚਲੋ ਕਨਸੀਵਿੰਗ ਦੀ ਸਾਡੀ ਕੋਈ,
ਉਹ ਜੇ ਤੁਸੀਂ ਦੁਬਾਰਾ ਆਓਗੇ ਤਾਂ ਅਸੀਂ ਦੁਬਾਰਾ 50,000 ਰੁਪਇਆ ਫੇਰ ਲਵਾਂਗੇ। ਤੇ
ਤੇ ਜੇ ਆਪਾਂ ਉਹਨਾਂ ਨਾਲ ਮੰਨ ਕੇ ਚੱਲੋ ਇਹ ਗੱਲ ਕਰ ਲੈਣ ਵੀ ਬਈ ਕਨਸੀਵ ਕਰਵਾ ਕੇ ਹੀ ਦੇਣਾ, ਤੇ ਫਿਰ ਉਹ ਅਲੱਗ ਤਰ੍ਹਾਂ ਦੀ ਫੀਸ।
ਹਾਂ, ਉਹ ਫਿਰ ਫੀਸ ਉਹਨੂੰ ਲੱਖ ਜਾਂ 1.5 ਲੱਖ ਰੁਪਇਆ ਜਿੰਨੀ ਮੰਗਣਗੇ ਜੀ, ਉਹ ਫਿਰ ਤੁਹਾਨੂੰ ਨਹੀਂ ਭਰਨੀ ਪੈਣੀ ਹੈ, ਠੀਕ ਹੈ ਨਾ।
ਠੀਕ ਹੈ ਜੀ। ਤੇ ਇੰਨੀ ਫੀਸ ਭਰ ਕੇ ਹੀ ਵੀ ਮੰਨ ਕੇ ਚੱਲੋ ਆਪਾਂ, ਤੁਸੀਂ ਜਿਵੇਂ ਦੱਸਿਆ ਵੀ ਲੱਖ 1.5 ਲੱਖ ਰੁਪਈਆ ਫੀਸ ਲੋਕ ਭਰਦੇ ਆ, ਭਰਦੇ ਆ ਲੋਕ ਸਾਰੇ।
ਭਰਦੇ ਆ ਜੀ, ਭਰਦੇ ਆ ਜੀ, ਪਰ ਐ ਮੰਨ ਕੇ ਚਲੋ ਮਾੜਾ ਬੰਦਾ ਨਹੀਂ ਭਰ ਸਕਦਾ। ਹੁਣ ਮਾੜੇ ਬੰਦੇ ਕੋਲੇ ਚੰਗੀ ਘੋੜੀ ਹੈ, ਉਹ ਬੰਦੇ ਦੀ ਇੱਛਾ ਹੈ ਕਿਸੇ ਚੰਗੇ ਘੋੜੇ ਤੋਂ ਭਰਾਉਣ ਦੀ, ਵੀ ਘੋੜੀ ਉਹਦੇ ਕੋਲੇ ਬਈ ਨਜਾਇਜ਼ ਹੀ ਚੰਗੀ ਘੋੜੀ ਹੈਗੀ ਹੈ, ਉਹ ਕਿਵੇਂ ਭਰਾ ਸਕਦਾ ਬਾਈ?
ਹਾਂ, ਉਹੀ ਕਹਿਣਾ ਨਾ ਹੁਣ ਜਿਵੇਂ ਮੰਨ ਕੇ ਹੂੰ ਹੂੰ
ਮਿਡਲ ਕਲਾਸ ਬੰਦਾ ਨਹੀਂ ਭਰਾ ਸਕਦਾ ਇੰਨੀ ਫੀਸ ਦੇ ਕੇ, ਕਿਉਂਕਿ ਉਹਨੂੰ ਇਹ ਡਰ ਆ ਵੀ ਮੇਰੀ ਘੋੜੀ ਨਾ ਕਨਸੀਵ ਹੋਈ ਤਾਂ ਮੈਂ ਕਿੱਧਰ ਜਾਊਂਗਾ।
ਹੂੰ ਸਹੀ ਗੱਲ ਹੈ ਜੀ, ਜਿਹੜੇ ਕੋਲੇ ਹੁਣ ਮੰਨ ਕੇ ਚੱਲੋ ਇੱਕ ਦੋ ਜਾਨਵਰ ਰੱਖਦਾ ਅਗਲਾ, ਚੰਗਾ ਜਾਨਵਰ ਰੱਖ ਲਿਆ ਮੰਨ।
ਮੇਰੇ ਕੋਲੇ 63 ਇੰਚ ਦੀ ਘੋੜੀ ਹੈ, ਰੁਪਈਆ ਮੇਰੇ ਕੋਲੇ 50,000 ਹੀ ਹੈ, ਮੈਂ ਉਹ ਘੋੜੀ ਭਰਾਉਣੀ ਹੈ, ਮੈਂ ਇੱਕ ਵਾਰੀ 50,000 ਰੁਪਈਆ ਤੁਹਾਨੂੰ ਦੇ ਆਊਂਗਾ, ਠੀਕ ਹੈ, ਘੋੜੀ ਮੇਰੀ ਕਨਸੀਵ ਨਾ ਹੋਈ ਤਾਂ ਫਿਰ ਮੈਂ ਦੁਬਾਰਾ ਤੋਂ ਫੀਸ ਕਿੱਥੋਂ ਲੈ ਕੇ ਆਊਂਗਾ ਤੁਹਾਡਾ?
ਹੂੰ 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 ਨਹੀਂ, ਹਾਂ, ਉਹ ਤੁਹਾਡਾ 50,000 ਗਿਆ।
ਹੋ ਗਿਆ, ਠੀਕ ਹੈ ਜੀ, ਇਹ ਗੱਲ ਹੋ ਗਈ।
ਹੂੰ
ਫਿਰ ਮਾਰਵਾੜੀ ਤੇ ਆ ਜਾਓ ਹੁਣ ਤੁਸੀਂ ਨੁਕਰੇ ਦਾ, ਸੌਰੀ ਮਾਰਵਾੜੀ ਤੇ ਫਿਰ ਕਰਦੇ ਨੁਕਰੇ ਤੇ ਇਹ ਹੈ ਵੀ ਨੁਕਰੇ ਤੇ ਜੇ ਤੁਸੀਂ 50-60,000 ਰੁਪਏ ਫੀਸ ਦੇ ਕੇ ਘੋੜੀ ਭਰਾਓਗੇ, ਬੱਚਾ ਤੁਸੀਂ ਘੋੜੀ ਤੁਹਾਡੀ ਸੂ ਪਈ, ਬੱਚਾ ਦੇਤਾ ਜਾਂ ਬੱਚੀ ਦੇਤੀ, ਨੁਕਰਾ ਵੀ ਦੇਤਾ, ਵੱਧ ਤੋਂ ਵੱਧ ਲੱਖ ਰੁਪਈਆ, 1.5 ਲੱਖ ਰੁਪਈਆ, 2 ਲੱਖ ਰੁਪਈਆ, ਇੰਨੇ ਦਾ ਬੱਚਾ, ਉਹ ਵੀ 5-7 ਮਹੀਨਿਆਂ ਦਾ ਕਰਕੇ ਜੇ ਚੰਗਾ ਹੋਇਆ ਤਾਂ।
ਹੂੰ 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 ਇੰਨੇ ਦਾ ਹੀ ਬੱਚਾ, ਉਹਨੂੰ ਪਾਲ ਕੇ।
ਵਛੇਰਾ ਹੋਇਆ ਤਾਂ 70-80 ਹਜ਼ਾਰ ਤੇ ਰਹਿ ਜਾਂਦਾ, ਜੇ ਨਜਾਇਜ਼ ਚੰਗਾ ਜੋ ਤੁਹਾਡੀ ਕਿਸਮਤ ਹੈ, ਕਿੰਨੇ ਦਾ ਵੀ ਜਾ ਸਕਦਾ।
ਹੂੰ ਹੂੰ
ਪਰ ਇਹ ਗੱਲ ਹੈ ਵੀ ਤੁਸੀਂ ਸਾਲ ਸਾਂਭੋਗੇ, ਫਿਰ ਕਮ ਸੇ ਕਮ ਨਾ ਵਾਲਾ ਤਾਂ ਤੁਹਾਨੂੰ ਸਾਲ ਵੀ ਬੱਚਾ ਸਾਂਭਣਾ ਪਊਗਾ ਜੇ ਤੁਸੀਂ ਗਾਂਹ ਵੇਚਣਾ।
ਹੂੰ ਠੀਕ ਆ।
ਜੇ ਤੁਸੀਂ ਸਾਲ ਤੋਂ ਪਹਿਲਾਂ ਵੇਚਦੇ ਹੋ, 50,000 ਤੁਸੀਂ ਫੀਸ ਦੇਈ ਬੈਠੇ ਹੋ, 50,000 ਉਹਨੂੰ ਖਵਾਈ ਬੈਠੇ ਹੋ ਘੋੜੀ ਨੂੰ, ਸਾਲ ਦੇ ਵਿੱਚ ਲੱਖ ਰੁਪਏ ਦਾ ਤੁਹਾਡਾ ਖਰਚਾ ਆਹੀ ਹੋ ਗਿਆ, ਠੀਕ ਹੈ।
ਹੂੰ
ਤੇ ਗਾਂਹ ਤੁਸੀਂ ਫਿਰ 1.5 ਲੱਖ ਦਾ ਬੱਚਾ ਵੇਚੋਗੇ ਸਾਲ 'ਚ, ਤਾਂ ਫਿਰ ਤੁਹਾਨੂੰ ਫਾਇਦਾ ਕੀ ਇਹਦਾ, ਬੈਨੀਫਿਟ ਕੀ ਇਸ ਚੀਜ਼ 'ਚ?
ਹੂੰ ਹੂੰ
ਸਾਲ 'ਚ ਜੇ ਤੁਸੀਂ 50,000 ਕਮਾਈ ਕਰਦੇ ਹੋ, ਤੁਹਾਡੀ ਇਨਕਮ ਤਾਂ ਨਹੀਂ ਹੋਊਗੀ ਨਾ, ਇਹ ਕੁਝ ਵੀ ਨਹੀਂ ਹੋਊਗੀ।
ਉਹ ਤਾਂ ਇਨਕਮ ਕੁਛ ਵੀ ਨਹੀਂ ਹੋਈ। ਹੂੰ
ਫਿਰ ਤਾਂ ਕਰਕੇ ਇਸ ਗੱਲ ਦੀ ਇਹ ਗੱਲ ਆ ਵੀ ਤਾਂ ਕਰਕੇ ਕੰਮ ਫੇਲ ਹੋਣਾ ਹੀ ਹੋਣਾ ਕਿਸੇ ਨਾ ਕਿਸੇ ਦਿਨ,
ਵੀ ਇਹ ਕਿੱਤਾ ਮੰਨ ਕੇ ਚੱਲੋ ਵੀ ਇੱਕ ਜੇ ਆਪਾਂ ਕਰੀਏ ਵੀ ਇੱਕ ਹਾਂ ਵੱਡੇ ਬੰਦਿਆਂ ਦਾ, ਤੇ ਜਾਂ ਮੰਨ ਕੇ ਚੱਲੋ ਸ਼ੌਕੀਆ ਤੌਰ ਤੇ ਜਿਹਨੇ ਆਖਿਆ ਵੀ ਮੰਨ ਕੇ ਚੱਲ ਮੈਂ ਤਾਂ ਪੰਗਾ ਲੈਣਾ ਹੀ ਆ, ਕਈ ਬੰਦੇ ਇਹੋ ਜਿਹੇ ਹੁੰਦੇ ਮੈਂ
ਵੱਡੇ ਬੰਦਿਆਂ ਦਾ ਰਹਿ ਜਾਣਾ, ਲੈਣਾ ਹੀ ਲੈਣਾ, ਤੇ ਜਾਂ ਇਹ ਵਪਾਰੀਆਂ ਬੰਦਿਆਂ ਦਾ ਰਹਿ ਜਾਣਾ, ਵਪਾਰ ਰਹਿ ਜਾਣਾ, ਠੀਕ ਹੈ ਜੀ, ਇਸ ਕੰਮ 'ਚ।
ਵਪਾਰ ਬੰਦੇ। ਹਾਂ।
ਤੇ ਹੁਣ ਤੁਸੀਂ ਨੁਕਰੇ ਘੋੜਿਆਂ ਤੇ ਮੁੱਕਦੀ ਗੱਲ ਇੱਥੇ ਮਾਰਵਾੜੀ ਤੇ ਆ ਜਾਓ।
ਹੂੰ ਹੂੰ
ਮਾਰਵਾੜੀ ਪਹਿਲੀ ਗੱਲ ਘੋੜੀ ਹੈ ਨਹੀਂ ਕਿਸੇ ਕੋਲੇ ਚੰਗੀ, ਆਮ ਬੰਦੇ ਕੋਲੇ, ਚੰਗੇ ਬਰੀਡਰਾਂ ਕੋਲੇ ਹੈ, ਠੀਕ ਹੈ, ਚੰਗੇ ਫਾਰਮ ਹੈ ਜਿਹੜੇ, ਜਿਨ੍ਹਾਂ ਕੋਲੇ ਕੋਈ 50-50 ਹਜ਼ਾਰ 50-50 ਘੋੜੀਆਂ ਹੈਗੀਆਂ, ਉਹਨਾਂ ਦੇ ਚੰਗੀਆਂ ਹੀ ਘੋੜੀਆਂ ਹੈਗੀਆਂ ਫਾਰਮ ਤੇ, ਠੀਕ ਹੈ, ਚੰਗੇ ਘੋੜੇ ਉਹਨਾਂ ਕੋਲੇ ਹੈ।
ਹੂੰ ਠੀਕ ਹੈ। ਹੂੰ ਠੀਕ ਹੈ ਜੀ।
ਹੁਣ ਤੇਰੇ ਮੇਰੇ ਵਰਗੇ ਕੋਲੇ ਮਾਰਵਾੜੀ ਘੋੜੀ ਚੰਗੀ ਹੈ ਨਹੀਂ,
ਠੀਕ ਹੈ, ਆਪਾਂ ਤਾਂ ਬਸ ਇਹ ਬਸ ਮੰਨ ਕੇ ਚੱਲੋ ਵੀ ਵੇਖ ਲੈਂਦੇ ਆ ਵੀ
ਬਸ ਕਾਲੇ ਰੰਗ ਦੀ ਵੇਖ ਲਈ ਤੁਸੀਂ ਤੇ ਮਾਰਵਾੜੀ ਹੈ ਇਹ, ਠੀਕ ਹੈ, ਹਾਂ ਠੀਕ ਹੈ, ਕੋਈ ਤੁਹਾਨੂੰ ਬਲੱਡ ਲਾਈਨ ਦਾ ਨਹੀਂ ਪਤਾ, ਠੀਕ ਹੈ।
ਹਾਂ ਤੇ ਕੰਨ ਚੰਗੇ ਆ ਤੇ ਬਸ ਠੀਕ ਆ ਜੀ। ਹੂੰ ਹਾਂ ਹੂੰ
ਇਹ ਮਾਰਵਾੜੀ 'ਚ ਬਲੱਡ ਲਾਈਨ ਬਹੁਤ ਮੈਟਰ ਕਰਦੀ ਹੈ, ਬਹੁਤ ਹੀ ਜ਼ਿਆਦਾ ਮੈਟਰ ਕਰਦੀ ਹੈ। ਨੁਕਰਾ ਫੇਰ ਵਿਕ ਜਾਂਦਾ।
ਹੂੰ
ਮਾਰਵਾੜੀ ਘੋੜੀ ਤੁਸੀਂ ਮਾੜੇ ਘੋੜੇ ਤੋਂ ਭਰਾਉਂਗੇ ਤਾਂ ਟੱਟੂ ਤੁਹਾਡਾ 10,000 ਦਾ ਵੀ ਨਹੀਂ ਕੋਈ ਖਰੀਦਦਾ। ਸਾਡੇ ਨਾਲ, ਮੇਰੇ ਨਾਲ ਆਪ ਸਾਡੇ ਪਿੰਡ 'ਚ ਹੋਈ ਵੀ ਆ, ਅੱਜ ਤੋਂ 2 ਸਾਲ ਪਹਿਲਾਂ ਮਾਰਵਾੜੀ ਘੋੜੀ ਸੀਗੀ ਮੁੰਡੇ ਕੋਲੇ, ਬੱਚਾ ਸੀਗਾ, ਅਸੀਂ ਜਗਰਾਉਂ ਮੰਡੀ ਤੇ ਲੈ ਗਏ, 2000 ਰੁਪਇਆ ਰੇਟ ਲੱਗਿਆ ਸੀਗਾ ਬਾਈ ਜੀ ਉਹਦਾ ਮੰਡੀ ਤੇ, 2000 ਰੁਪਇਆ ਰੇਟ।
ਉਹੀ ਉਹ ਯੂਪੀ ਵਾਲਿਆਂ ਨੇ ਲਾਇਆ ਹੋਣਾ।
ਹਾਂ, ਉਹ ਵੀ ਬੱਚਾ ਵੀ ਨਾਮੀ ਘੋੜੇ ਦਾ ਸੀਗਾ, ਨਾਂ ਨਹੀਂ ਮੈਂ ਲੈਂਦਾ, ਸ਼ੋਅ ਜਿੱਤਿਆ ਵਿਆ ਘੋੜਾ ਸੀਗਾ ਉਹ।
ਹੂੰ ਹੂੰ
ਤੇ ਫਿਰ ਮਸਾਂ ਅਸੀਂ ਉਹਨੂੰ 10-11 ਹਜ਼ਾਰ ਰੁਪਏ ਦਾ ਮਸਾਂ ਜਗਰਾਉਂ ਮੰਡੀ ਤੇ ਵੇਚ ਕੇ ਆਏ ਹਾਂ, ਠੀਕ ਹੈ ਨਾ।
ਹੂੰ
ਤੇ ਹੁਣ ਮਾਰਵਾੜੀ ਘੋੜਿਆਂ ਦੀ ਫੀਸ ਹੋਈ ਪਈ ਆ 1.5 ਲੱਖ ਰੁਪਇਆ, 2.5 ਲੱਖ ਰੁਪਇਆ, 3 ਲੱਖ ਰੁਪਇਆ ਵੀ ਕਰੀ ਬੈਠੇ ਆ ਬੰਦੇ। ਹੁਣ ਲੱਖ ਰੁਪਇਆ ਜਾਂ ਜਿਵੇਂ ਨੁਕਰਾ ਘੋੜਾ ਹੁਣ ਸਮੁੰਦਰ ਹੈ, ਸਮੁੰਦਰ ਦੀ ਮੈਨੂੰ ਲੱਗਦਾ ਨਾ ਬੜਾ 70-80 ਹਜ਼ਾਰ ਰੁਪਇਆ ਇੱਕ ਜੰਪ ਦੀ ਫੀਸ ਹੈ ਬਾਈ,
ਹੂੰ ਹੂੰ ਠੀਕ ਹੈ ਜੀ। ਤੇ ਇਹ ਮੰਨ ਕੇ ਚੱਲੋ ਇੰਨੇ ਇੰਨੇ ਪੈਸੇ ਆਪਣੇ ਜਦੋਂ ਆਪਾਂ ਦੇ ਦਿੰਨੇ ਆ ਤਾਂ ਆਪਣਾ ਫਿਰ ਜਾਨਵਰ ਕਮ ਸੇ ਕਮ ਜਿਵੇਂ ਤੁਸੀਂ ਦੱਸ ਰਹੇ ਹੋ ਵੀ 1.5 1.5 2-2 ਲੱਖ ਰੁਪਇਆ ਫੀਸ ਦੇ ਰਿਹਾ ਜਿਹੜਾ ਬੰਦਾ, ਉਹਦਾ 5 ਲੱਖ ਦਾ ਜਾਨਵਰ ਤਾਂ ਹੋਣਾ ਚਾਹੀਦਾ।
ਤੇ 5 ਲੱਖ ਦਾ, 5 ਲੱਖ ਦੀ ਘੋੜੀ ਹੋਣੀ ਚਾਹੀਦੀ ਹੈ ਬਾਈ ਜੀ। ਜੇ ਤੁਸੀਂ ਬੱਚਾ ਵੀ ਹੋਣਾ ਚਾਹੀਦਾ, ਘੋੜੀ ਵੀ ਤੁਹਾਡੇ ਕੋਲੇ 5-7 ਲੱਖ ਦੀ ਹੋਣੀ ਚਾਹੀਦੀ ਵੀ ਜਿਹੜਾ ਤੁਹਾਨੂੰ ਪਤਾ ਬਈ ਅਸੀਂ ਇੰਨੀ ਫੀਸ ਦੇ ਕੇ ਗਾਂਹ ਅਸੀਂ ਇਹਦੋਂ ਇਨਕਮ ਲੈ ਸਕਦੇ ਹਾਂ, ਬੱਚਾ ਵੇਚ ਕੇ ਬੱਚਾ ਪੈਦਾ ਕਰ ਸਕਦੇ ਹਾਂ ਜੀ।
ਹਾਂ, ਬੱਚਾ ਮੰਨ ਕੇ ਚੱਲੋ ਬੱਚਾ ਹੋਣਾ ਚਾਹੀਦਾ। ਹਾਂ ਹਾਂ ਵੀ ਗਾਂਹ ਚੰਗਾ ਬੱਚਾ ਮੰਨ ਕੇ ਚੱਲੋ। ਹਾਂ ਮੈਂ ਉਹੀ ਕਹਿ ਰਿਹਾ ਨਾ ਵੀ 4-5 ਲੱਖ ਦਾ ਬੱਚਾ ਜੇ ਉਹਦਾ ਵਿਕੂਗਾ ਤਾਂ ਆਪਾਂ ਨੂੰ, ਕਿਉਂਕਿ ਉਹਨੂੰ 2-2.5 ਲੱਖ ਤੁਸੀਂ ਦੇ ਰਹੇ ਹੋ, ਲੱਖ ਤਾਂ ਘੱਟੋ ਘੱਟ ਮੰਨ ਕੇ ਚੱਲੋ, ਫਿਰ ਖਵਾਉਂਗੇ
ਹਾਂਜੀ ਹਾਂਜੀ ਬਿਲਕੁਲ ਬਾਈ, ਤੁਸੀਂ ਇਹ ਸੋਚੋ।
ਤੁਸੀਂ ਲੱਖ ਰੁਪਇਆ ਫੀਸ ਦੇ ਰਹੇ ਹੋ, ਫਿਰ ਤੁਸੀਂ ਟਰਾਂਸਪੋਰਟ ਦਾ ਦੇਖੋ ਖਰਚਾ ਕਿੰਨਾ ਹੈਗਾ, 20-25 ਹਜ਼ਾਰ ਰੁਪਇਆ ਟਰਾਂਸਪੋਰਟ ਦਾ ਖਰਚਾ ਆ ਹੀ ਜਾਂਦਾ। ਮੰਨ ਕੇ ਚਲੋ ਜੇ ਤੁਹਾਡੀ ਘੋੜੀ ਕੋਈ ਉਹ ਤਾਂ ਵੱਖ ਹੀ ਵੱਖ ਹੈ, ਉਹ ਤਾਂ ਖਵਾਉਣਾ ਤਾਂ ਹੈਗਾ ਹੀ ਹੈਗਾ।
ਖਵਾ ਪਿਆ ਰਹੇ ਆ ਜਿਹੜਾ ਉਹ ਵੱਖ।
50,000 ਰੁਪਇਆ, 40,000 ਰੁਪਇਆ ਜਿਹੜਾ ਸਾਲ ਦਾ ਘੋੜੀ ਖਾਂਦੀ, ਉਹਨੂੰ ਤਾਂ ਖਾਣਾ ਹੀ ਖਾਣਾ ਉਹਨੇ। ਠੀਕ ਹੈ, ਫਿਰ ਤੁਸੀਂ 2 ਲੱਖ ਰੁਪਇਆ ਫੀਸ ਭਰ ਕੇ, ਲੱਖ ਰੁਪਇਆ ਖਵਾ ਕੇ ਗਾਂਹ ਜੇ ਤੁਹਾਨੂੰ ਕੋਈ 5-7 ਲੱਖ ਦਾ ਬੱਚਾ ਨਾ ਵਿਕੂਗਾ ਮਾਰਵਾੜੀ ਦਾ ਵੀ, ਤਾਂ ਫੇਰ ਹੀ ਹੈ ਨਾ। ਜੇ ਵਛੇਰਾ ਮਾੜਾ ਆ ਜੇ ਜਾਂ ਉਹਨੂੰ ਤੁਸੀਂ, ਉਹ ਤੁਹਾਡੀ ਫੀਸ ਵੀ ਨਹੀਂ ਪੂਰੀ ਪੈਂਦੀ।
ਠੀਕ ਹੈ ਜੀ।
ਇਹ ਚੀਜ਼
ਮੈਂ ਮੰਨ ਕੇ ਚੱਲੋ ਵੀ ਇਹ ਤਾਂ ਇੱਕ ਤਰ੍ਹਾਂ ਦਾ ਸ਼ੌਂਕ ਦਾ ਹੀ ਕੰਮ ਆ।
ਸ਼ੌਂਕ ਦਾ ਸ਼ੌਂਕ ਦਾ ਕੰਮ ਹੈ ਜੀ।
ਜਿਹਨੇ ਸ਼ੌਂਕ ਆ, ਮਤਲਬ ਜੇ ਆਪਾਂ ਕਿੱਤੇ ਵਾਈਜ਼ ਦੇਖ ਲਈਏ ਤਾਂ ਵੀ ਕਿੱਤਾ ਕੋਈ ਐਡਾ ਕਾਮਯਾਬੀ ਵਾਲਾ ਜਾਂ ਤਾਂ ਜਿਹਦੇ ਕੋਲੇ ਤਕੜਾ ਮੰਨ ਕੇ ਚੱਲੋ ਤਕੜੇ ਫਾਰਮ ਆ।
ਨਹੀਂ, ਕਿੱਤਾ ਨਹੀਂ। ਨਹੀਂ, ਕਿੱਤਾ ਨਹੀਂ। ਪਹਿਲਾਂ ਇਹ ਚੰਗਾ ਪੈਸਾ ਹੈਗਾ, ਚੰਗਾ ਪੈਸਾ ਹੈਗਾ, ਉਹ ਬੰਦਾ ਕਾਮਯਾਬ ਹੋ ਸਕਦਾ।
ਤਕੜੇ
ਪਹਿਲਾਂ ਹੋਣਾ ਤਾਂ ਬੰਦੇ ਨੂੰ ਇਸ ਕੰਮ 'ਚ ਪਹਿਲਾਂ ਚਾਹੀਦਾ ਸ਼ੌਂਕ।
ਠੀਕ।
ਸ਼ੌਂਕ ਤੋਂ ਬਿਨਾਂ ਕੰਮ ਹੁੰਦਾ ਵੀ ਨਹੀਂਗਾ। ਠੀਕ ਹੈ, ਸ਼ੌਂਕ ਤੋਂ ਬਾਅਦ ਬਿਜ਼ਨਸ ਜ਼ਰੂਰ ਬਣਦਾ, ਪਰ ਬਣਦਾ ਸਟੈਪ ਬਾਏ ਸਟੈਪ ਹੈ। ਠੀਕ ਹੈ, ਹੁਣ ਆਪਾਂ ਪਹਿਲੀ ਵਾਰੀ ਮੰਨ ਕੇ ਚੱਲੋ ਤੁਸੀਂ 50,000 ਦੀ ਘੋੜੀ ਲੈ ਲਈ, ਤੁਸੀਂ ਲੱਖ ਰੁਪਇਆ ਫੀਸ ਦੇ ਕੇ ਕਿਸੇ ਮਰਜ਼ੀ ਚੰਗੇ ਘੋੜੇ ਤੋਂ ਭਰਾ ਲਿਓ, 5 ਲੱਖ ਦਾ ਬੱਚਾ ਤੁਸੀਂ ਕਿਸੇ ਹਾਲਤ 'ਚ ਵੀ ਨਹੀਂ ਵੇਚ ਸਕਦੇ ਬਈ।
ਜਦੋਂ ਜਦੋਂ ਘੋੜੀ 50,000 ਦੀ ਹੈ।
ਲੈਣਾ ਹੀ ਨਹੀਂ ਤੁਹਾਡੇ ਤੋਂ। ਭਲਾ ਘੋੜੀ ਬਹੁਤ ਚੰਗੀ ਹੈ, ਤੁਹਾਡੇ ਤੋਂ ਲੈਣਾ ਹੀ ਨਹੀਂ ਕਿਉਂਕਿ ਤੁਹਾਡਾ ਨਾਂ ਹੀ ਨਹੀਂ।
ਠੀਕ ਹੈ।
ਆਮ ਬੰਦੇ ਹੋ ਤੁਸੀਂ।
ਠੀਕ ਹੈ ਜੀ, ਮਤਲਬ ਆਮ ਬੰਦੇ ਨੂੰ
ਉਹੀ ਬੱਚਾ ਤੁਸੀਂ ਕਿਸੇ ਫਾਰਮ ਤੇ ਬੰਨ੍ਹਿਆ ਆਇਓ ਨਾ 10 ਲੱਖ ਦਾ ਵਿਕੇ ਤਾਂ ਮੈਨੂੰ ਕਹਿ ਦਿਓ।
ਠੀਕ ਆ।
ਮੈਂ ਖੁਦ ਆਪ ਮੈਂ ਖੁਦ ਆਪ ਜੀ ਘਰੇ 35,000 ਰੁਪਏ ਦਾ ਵਛੇਰਾ ਵੇਚਿਆ ਸੀਗਾ ਆਪਦੇ ਘਰੋਂ, ਮਾਰਵਾੜੀ ਬਹੁਤ ਚੰਗਾ ਅਵਲਖ, ਠੀਕ ਹੈ, ਤੇ ਗਾਂਹ ਉਹ ਬੰਦਾ ਯੂਪੀ ਵਾਲਿਆਂ ਨੇ ਵੇਚਿਆ ਹੈਗਾ ਸੀਗਾ 3.5 ਲੱਖ ਰੁਪਏ ਦਾ।
ਹਾਂਜੀ। ਨਹੀਂ, ਮੈਂ ਤੁਹਾਡੇ ਨਾਲ ਮੰਨ ਕੇ ਚੱਲੋ ਇੱਕ ਤੁਹਾਡੇ ਤੋਂ ਮੈਂ ਗੱਲ ਹੋਰ ਪੁੱਛਣਾ ਚਾਹੁੰਦਾ ਸੀਗਾ ਵੀ ਜਦੋਂ ਇਹ ਆਪਣੇ ਜਿਹੜੇ ਨਾਮ ਤੁਸੀਂ ਜਿਵੇਂ ਕਹਤਾ ਵੀ ਚੰਗੇ ਫਾਰਮ ਤੇ ਆਪਾਂ ਘੋੜਾ ਬੰਨਤਾ, ਕੋਈ ਵਛੇਰਾ ਬੰਨਤਾ, ਕੋਈ ਬੱਚਾ ਬੰਨਤਾ, ਉਹਦਾ ਆਟੋਮੈਟਿਕ ਹੀ ਇੰਨਾ ਮੁੱਲ ਲੱਗ ਜਾਣਾ, ਤੇ ਫਿਰ ਇਹਦੇ ਚ ਗੱਪ ਸ਼ੱਪ ਵੀ ਮਤਲਬ ਲੋਕ ਮਾਰਦੇ ਆ?
ਬਿਲਕੁਲ। ਗੱਪ ਹੀ ਹੈ ਜੀ, ਇਸ ਕੰਮ 'ਚ ਗੱਪ ਤਾਂ ਸਭ ਤੋਂ ਵੱਡਾ ਗੱਪ ਹੈ।
ਅੱਛਾ, ਗੱਪ ਤੋਂ ਬਿਨਾ ਕੰਮ ਨਹੀਂ?
ਗੱਪ ਤੋਂ ਬਿਨਾ ਕੰਮ ਚੱਲਦਾ ਹੀ ਨਹੀਂ। ਹੁਣ ਮੰਨ ਕੇ ਚੱਲੋ ਵਛੇਰਾ ਤੇਰੇ ਕੋਲੇ ਚੰਗਾ ਹੈਗਾ, ਠੀਕ ਹੈ, ਉਹ ਮਾੜੇ ਘੋੜੇ ਦਾ ਹੈ, ਠੀਕ ਹੈ, ਤੁਹਾਨੂੰ ਪਤਾ ਲੱਗਦਾ ਵੀ ਇਹ ਵਛੇਰਾ ਮਾੜੇ ਘੋੜੇ ਦਾ, ਆਪਾਂ ਚੰਗੇ ਦਾ ਕਹਿ ਦਿੰਦੇ ਹਾਂ, ਕਿਉਂਕਿ ਵਛੇਰੇ 'ਚ ਚਲੋ ਜੇ ਥੋੜੀ ਮੋਟੀ ਕੁਆਲਿਟੀ ਆ ਗਈ, ਤੁਸੀਂ ਆਟੋਮੈਟਿਕ ਹੀ ਬੰਦਾ ਉਹ ਕਹਿ ਦਿੰਦਾ ਬਾਈ ਜੀ ਇਹ ਤਾਂ ਦਿਲਬਾਗ ਜਾਂ ਦੇਵਰਾਜ ਜਾਂ ਕਾਂਟਾ ਜਾਂ ਪ੍ਰਭਾਤ, ਕਿਸੇ ਦਾ ਵੀ ਕਹਿ ਸਕਦਾ, ਤਗੜੇ ਦਾ ਕਹਿ ਸਕਦਾ।
ਜਾਂ ਮਤਲਬ ਤਗੜੇ ਤਕੜੇ ਦਾ
ਇਸ ਕੰਮ 'ਚ ਤਾਂ ਗੱਪ ਹੈਗਾ ਹੀ ਹੈਗਾ ਜੀ।
ਠੀਕ ਹੈ ਜੀ।
ਇਹ ਦੋ ਤਿੰਨ ਫਰਾਡ ਤਾਂ ਆਪਣੇ ਹੋਏ ਬਈ, ਉਹ ਸਾਰਿਆਂ ਨੂੰ ਹੀ ਪਤਾ, ਅਖਬਾਰਾਂ ਤੇ ਵੀ ਆਈ ਵੀ ਹੈ
ਇਹ ਜਿਹੜਾ ਮੰਨ ਕੇ ਚੱਲੋ ਜੀ ਕਹਿ ਦਿੰਦੇ ਆ ਵੀ ਆਪਣੇ ਕੋਲੇ ਉਹ ਪੂਰਾ ਬੱਚੇ ਦਾ ਉਹ ਲਿਖਿਆ ਜਾਂਦਾ ਜਿਹੜਾ
ਡੀਐਨਏ। ਅਸਲ 'ਚ ਹੁਣ ਡੀਐਨਏ ਕਰਾਉਣਾ ਜ਼ਰੂਰੀ ਹੈ ਜਦੋਂ ਕਿਸੇ ਨੇ ਬੱਚਾ ਖਰੀਦਣਾ ਹੈ। ਠੀਕ ਹੈ, ਮਾਰਵਾੜੀ ਨੁਕਰੇ ਦਾ ਤਾਂ ਚਲੋ ਰੇਟ ਘੱਟ ਹੀ ਹੈਗਾ, ਨੁਕਰਾ ਦਾ ਚੱਲੀ ਜਾਂਦਾ ਜੀ, ਨੁਕਰਾ ਤਾਂ ਆਪਣੇ ਪੰਜਾਬ ਦੀ ਨਸਲ ਆ, ਉਹ ਪੰਜਾਬ ਤੋਂ ਬਾਹਰ ਤਾਂ ਉਹਨੂੰ ਕੋਈ ਲੈਂਦਾ ਹੀ ਨਹੀਂ।
ਠੀਕ ਹੈ।
ਠੀਕ ਹੈ, ਜਾਂ ਯੂਪੀ ਜਾਪੀ ਵਾਲੇ ਲੈਂਦੇ ਹੈਗੇ ਆ।
ਵਿਆਹ ਵੂਹਾਂ ਵਾਲੇ
ਹਾਂ, ਉਹ ਲੈਂਦੇ ਆ, ਹੋਰ ਕੋਈ ਨਹੀਂ ਲੈਂਦਾ। ਮਾਰਵਾੜੀ ਹਰੇਕ ਕਿਤੇ ਵਿਕਣ ਵਾਲਾ ਜਾਨਵਰ ਹੈ। ਮਾਰਵਾੜੀ ਘੋੜੀ ਤੁਸੀਂ ਖਰੀਦਣੀ ਹੈ, ਪਹਿਲਾਂ ਤਾਂ ਬਲੱਡ ਲਾਈਨ ਚੰਗੀ ਤਰ੍ਹਾਂ, ਮਾਂ ਬਾਪ ਖਾਨਦਾਨ ਪਤਾ ਕਰੋ, ਠੀਕ ਹੈ। ਫਿਰ ਜੇ ਉਹ ਬੱਚਾ ਤੁਸੀਂ ਚੰਗੇ ਘੋੜੇ ਤੋਂ ਭਰਾਉਣੇ ਹੋ, ਉਹਦਾ ਬੱਚਾ ਵੇਚਣਾ ਹੈ, ਉਹ ਬੱਚਾ ਤੁਹਾਨੂੰ ਪਹਿਲਾਂ ਤੁਸੀਂ ਉਹ ਬੱਚੇ ਦਾ ਡੀਐਨਏ ਕਰਾਓ ਸਾਲ ਘਰੇ ਸਾਂਭ ਕੇ, ਸਾਲ ਬਾਅਦ ਡੀਐਨਏ ਹੁੰਦਾ 11-12 ਮਹੀਨਿਆਂ ਦਾ, ਫਿਰ ਉਹਨੂੰ ਵੇਚੋ।
ਤਾਂ ਫੇਰ ਤੁਹਾਨੂੰ ਕਮਾਈ ਦੇ ਸਕਦਾ।
ਵੀ ਜੇ ਉਹ DNA ਆਪਾਂ ਕਰਾ ਕੇ ਬਈ ਵੀ ਆ ਇਹਦਾ ਹੀ ਬੱਚਾ ਆ ਲਓ।
ਹਾਂ, ਉਹ ਸਰਟੀਫਿਕੇਟ ਬਣ ਜਾਂਦਾ।
ਹਾਂ, ਉਹ ਚ ਵੀ ਮੰਨ ਕੇ ਚੱਲੋ ਜੀ ਉਹ ਮਤਲਬ 100% ਸਹੀ ਹੁੰਦਾ?
ਉਹ 100% ਸਹੀ ਹੁੰਦਾ ਜੀ। ਜਦੋਂ ਤੁਸੀਂ ਮੰਨ ਕੇ ਚੱਲੋ ਘੋੜੀ ਲੈ ਲਈ, ਤੁਸੀਂ ਦਿਲਬਾਗ ਤੋਂ ਮਿਲਾ ਲਈ, ਠੀਕ ਹੈ, ਬੱਚਾ ਆ ਗਿਆ ਤੁਹਾਡੇ ਘਰੇ, ਉਹਨੂੰ ਤੁਸੀਂ ਸਾਂਭੋ 11-12 ਮਹੀਨੇ, ਚੰਗਾ ਆਈ ਜਾਣਾ, ਕਿਉਂਕਿ ਘੋੜੀ ਚੰਗੀ ਹੋਊਗੀ, ਘੋੜਾ ਚੰਗਾ ਹੋਊਗਾ, ਠੀਕ ਹੈ, ਚੰਗਾ ਬੱਚਾ ਬਣ ਜਾਣਾ।
ਮਤਲਬ ਉਹਦੇ ਚ ਕੋਈ ਬੇਈਮਾਨੀ। ਹੂੰ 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 ਹੂੰ। ਚੰਗਾ ਬੱਚਾ ਆ ਗਿਆ। ਹੂੰ ਹੂੰ।
11 ਮਹੀਨੇ ਬਾਅਦ ਉਹਦਾ DNA ਹੋ ਜਾਣਾ, 2 ਮਹੀਨੇ ਬਾਅਦ ਤੁਹਾਡੇ ਕੋਲ ਸਰਟੀਫਿਕੇਟ ਆ ਜਾਣਾ, ਉਹਦਾ ਪਾਸਪੋਰਟ ਬਣ ਕੇ ਆ ਜਾਣਾ। ਉਸ ਤੋਂ ਬਾਅਦ ਤੁਸੀਂ ਉਹਦਾ ਰੇਟ 10 ਲੱਖ ਮੰਗ ਲਓ, 15 ਲੱਖ ਮੰਗ ਲਓ, ਕਿੰਨਾ ਮਰਜ਼ੀ ਮੰਗ ਲਓ, ਫਿਰ ਪਾਸਪੋਰਟ ਅਗਲੇ ਦੇ ਸਾਹਮਣੇ ਰੱਖ ਦਿਓ, ਬਈ ਜੀ ਆਹ ਪਾਸਪੋਰਟ ਹੈ, ਆਹ ਇਹਦਾ ਬੱਚਾ ਹੈਗਾ, ਆਹ ਇਹਦੀ ਮਦਰ ਹੈਗੀ ਹੈ, ਠੀਕ ਹੈ।
ਹਾਂਜੀ, ਠੀਕ।
ਤੇ ਜੇ ਮਦਰ ਦਾ ਨਹੀਂ DNA ਹੋਇਆ ਤਾਂ ਉਹ ਅਨਨੋਨ ਆ ਜਾਊਗਾ ਉੱਥੇ, ਤੇ ਤਕਰੀਬਨ ਘੋੜਿਆਂ ਦਾ ਸਾਰਿਆਂ ਦਾ DNA ਹੋਇਆ ਵਿਆ ਹੀ ਹੈ, ਪਿਓ ਦਾ ਨਾਂ ਉੱਥੇ ਆ ਜਾਊਗਾ, ਤਾਂ ਫਿਰ ਤੁਸੀਂ ਉਹ ਬੱਚਾ ਵੇਚ ਸਕਦੇ ਹੋ।
ਹੂੰ ਹੂੰ।
ਤੇ ਨਹੀਂ ਮਾਰਵਾੜੀ ਬੱਚਾ ਤਾਂ ਬਾਈ ਤੁਸੀਂ 30, 40, 50 ਜਾਂ ਲੱਖ ਤੋਂ ਥੱਲੇ ਥੱਲੇ ਹੀ ਹੈ।
ਠੀਕ ਹੈ ਜੀ।
ਭਲਾਂ ਦੀ ਉਹ ਦਿਲਬਾਗ ਦੇਵਰਾਜ ਦਾ ਵੀ ਕਿਉਂ ਨਾ ਹੋਵੇ, ਜੇ ਤੁਹਾਡਾ DNA ਨਹੀਂ ਹੈਗਾ ਤਾਂ ਤੁਹਾਡੇ ਘਰੇ, ਤੁਹਾਡੇ ਘਰੇ ਇਹ ਫਿਰ ਤਾਂ ਆਟੋਮੈਟਿਕ ਫਿਰ ਪ੍ਰੂਫ ਦੀ ਵੀ ਲੋੜ ਨਹੀਂ, ਫਿਰ ਪ੍ਰੂਫ ਦੀ ਵੀ ਲੋੜ ਨਹੀਂ।
ਜੇ ਮੰਨ ਕੇ ਚੱਲੋ ਆਪਣੇ ਕੋਲੇ ਪ੍ਰੂਫ ਨਹੀਂ ਗਾ ਤਾਂ। ਅੱਛਾ, ਜੇ ਚੰਗੇ ਫਾਰਮ ਤੇ ਆ ਫਿਰ ਉਹ ਫਿਰ ਪ੍ਰੂਫ ਦੀ ਵੀ ਲੋੜ ਨਹੀਂ। ਠੀਕ ਹੈ। ਤਾਂ ਮਤਲਬ ਮੰਨ ਕੇ ਚੱਲੋ ਵੀ ਇਹਦੇ 'ਚ ਜੇ ਆਪਾਂ ਸਮਝ ਗਏ ਤਾਂ ਵੀ ਛੋਟਾ ਕੋਈ ਬੰਦਾ ਕਾਮਯਾਬ ਹੋਣਾ ਮਤਲਬ ਔਖਾ ਕੰਮ।
ਨਹੀਂ, ਛੋਟੇ ਬੰਦੇ ਦਾ ਲੈਵਲ ਇਹ ਹੈ ਜੀ, ਉਹ ਚੰਬੀ ਘੋੜੀ ਲਵੇ, ਵਧੀਆ ਨੁਕਰੇ ਘੋੜੇ ਤੋਂ ਕਿਸੇ ਤੋਂ ਭਰਾ ਲੇ 15-20 ਹਜ਼ਾਰ ਫੀਸ ਵਾਲੇ ਤੋਂ, ਠੀਕ ਹੈ, ਤੇ ਆਪਦੀ ਉਨੀ ਕੁ ਕਮਾਈ, ਕੋਈ ਲੱਖ ਸਵਾ ਲੱਖ ਦਾ ਬੱਚਾ ਵਿਕ ਜਾਂਦਾ, ਠੀਕ ਹੈ।
ਹੂੰ ਹੂੰ ਹੂੰ।
ਜੇ ਆਪਾਂ ਚੱਲ ਆਈ ਜਲਾਈ ਉਹਨਾਂ ਦਾ ਹੀ ਰੋੜਾ ਰੋੜ ਪੈਂਦਾ ਜਿਹੜੇ ਘਰੇ ਦਾ, ਉਹਦਾ ਬਸ ਇੱਕ ਹੌਲੀ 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 ਸਟੈਪ ਬਾਈ ਸਟੈਪ ਵਧੀ ਜਾਂਦਾ।
ਵੀ ਚਲੋ ਮੰਨ ਕੇ ਚੱਲੋ ਆਈ ਚਲਾਈ ਚੱਲਣ ਦਾ।
ਮੰਨ ਕੇ ਚਲੋ ਬਸ਼ੇਰੀ ਆ ਗਈ ਨੁਕਰੀ, ਉਹ ਸਾਂਭ ਲਈ, ਉਹ ਗਾਂਹ ਕਿਸੇ ਹੋਰ ਚੰਗੇ ਘੋੜੇ ਤੋਂ ਭਰਾ ਲਈ, ਠੀਕ ਹੈ।
ਹੂੰ
ਪਰ ਹੁਣ ਜਿਹਦੇ ਕੋਲ ਪੈਸੇ ਹੈ ਨਹੀਂਗੇ, ਉਹ ਤਾਂ ਹੀ ਕਰ ਸਕਦਾ,
ਹੂੰ। ਬਾਕੀ ਮੈਂ ਤਾਂ ਕਹਿਣਾ ਵੀ ਜਿਹਦੇ ਕੋਲੇ
ਉਹ ਤਾਂ ਮਿਹਨਤ ਕਰ ਸਕਦਾ, ਸਬਰ ਕਰ ਸਕਦਾ। ਹੁਣ ਜਿਹਦੇ ਕੋਲੇ ਬਈ ਪੈਸੇ ਹੈਗੇ ਆ, ਤੇਰੇ ਕੋਲੇ ਕਰੋੜ ਰੁਪਇਆ ਪਿਆ, ਤੂੰ ਅੱਜ ਕਰੋੜ ਦਾ ਘੋੜਾ ਲੈ ਲੈ ਬਾਈ, ਤੇਰਾ ਕੱਲ ਵੀ ਨਾਮ ਬਣ ਜੂ।
ਹੂੰ ਹੂੰ ਹੂੰ। ਨਹੀਂ, ਜਿਹਦੇ ਕੋਲੇ ਹੁਣ ਮੈਂ ਤੁਹਾਡੀ ਗੱਲ ਸਮਝ, ਤੁਹਾਡੀ ਮੇਰੀ ਗੱਲ ਇੱਕ ਦਾ ਤੁਸੀਂ ਇਹ ਵੀ ਆਨਸਰ ਦਿਓ ਵੀ ਜਿਵੇਂ ਹੁਣ ਮੰਨ ਕੇ ਚੱਲੋ ਵੀ ਜਿਹਦੇ ਕੋਲੇ ਬੰਦੇ ਕੋਲੇ ਮਤਲਬ ਅਗਲਾ ਕਹਿੰਦਾ ਯਾਰ ਮੈਨੂੰ ਸ਼ੌਂਕ ਆ, ਮੰਨ ਕੇ ਚੱਲੋ ਉਹਨੂੰ ਸ਼ੌਂਕ ਦੇ ਤੌਰ ਤੇ ਉਹਨੇ ਇੱਕ ਦੋ ਜਾਨਵਰ ਘਰੇ ਰੱਖ ਲਏ, ਵੀ ਮੈਨੂੰ ਤਾਂ ਸਪੋਜ਼ ਮੈਨੂੰ ਹੀ ਰੱਖ ਲਓ ਵੀ ਮੈਂ ਰੱਖ ਲਏ ਮੰਨ ਕੇ ਚੱਲੋ ਦੋ ਜਾਨਵਰ, ਤੇ ਉਹਦੇ 'ਚ ਮੈਂ ਪਹਿਲਾਂ ਤਾਂ ਪੈਸੇ ਨਹੀਂ ਜ਼ਿਆਦਾ ਲਾਉਣੇ ਵੀ ਯਾਰ ਆਪਾਂ ਨੂੰ ਤਾਂ ਚਲੋ ਸ਼ੌਂਕ ਆ ਵੀ ਲਿਆ ਕੇ ਬੰਨ ਲੈਂਦੇ ਆ ਵੀ ਘਰੇ ਉਹ ਵੀ ਬਸ ਉਹਨਾਂ ਨੂੰ ਪਾਲੀ ਜਾਂਦੇ ਆ ਵੀ ਹਾਂ ਵੀ ਉਹ ਆਪਾਂ ਰੱਖ ਲੈਂਦੇ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ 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 ਬਿਲਕੁਲ। ਆ ਲੱਖ ਲੱਖ ਤੋਂ ਥੱਲੇ ਥੱਲੇ, ਬਸ ਲੱਖ ਤੋਂ ਥੱਲੇ ਥੱਲੇ ਘੋੜੀ।
ਤੇ ਉਹਦਾ ਫਿਰ ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਉਹ ਬੰਦਾ ਬਸ ਉਹ ਤਾਂ ਇੱਕ ਤਰ੍ਹਾਂ ਦਾ ਸ਼ੌਂਕ ਦੇ ਤੌਰ ਤੇ ਆਪਾਂ ਉਹਨੂੰ ਰੱਖ ਲਿਆ, ਕੋਈ ਉਹਦਾ ਕਿੱਤੇ ਵਾਲਾ ਕੰਮ ਤਾਂ ਨਹੀਂ ਉਹ।
ਕਿੱਤੇ ਵਾਲਾ ਕੰਮ ਆ, ਉਹ ਮੈਂ ਤੈਨੂੰ ਇਹੀ ਗੱਲ ਕਹਿ ਰਿਹਾ ਨਾ, ਪਹਿਲਾ ਸ਼ੌਂਕ ਫੇਰ ਕਿੱਤਾ ਹੈ, ਪਹਿਲਾ ਸ਼ੌਂਕ ਹੈ ਫੇਰ ਕਿੱਤਾ ਹੈ।
ਹੂੰ ਹੂੰ ਹੂੰ। ਸ਼ੌਂਕ ਤੇ ਮੈਂ ਤੁਹਾਡੀ ਇੱਕ ਗੱਲ ਹੋਰ ਮੇਰੀ ਵੀ ਜਦੋਂ ਆਪਾਂ ਸ਼ੌਂਕ ਆਪਾਂ ਚਲੋ ਮੰਨ ਲਿਆ ਵੀ ਆਪਾਂ ਸ਼ੌਂਕ ਆ, ਤੇ ਕਈ ਲੋਕਾਂ ਨੂੰ ਘਾਟਾ ਵੀ ਪਈ ਜਾਂਦਾ ਹੁੰਦਾ, ਉਹ ਫੇਰ ਵੀ ਮੰਨ ਕੇ ਚੱਲੋ ਇਹ ਕੰਮ ਕਰੀ ਜਾਂਦੇ ਆ ਕਰੀ ਜਾਂਦੇ ਆ ਤੇ ਅੱਛਾ।
ਹਾਂਜੀ, ਇਹ ਕੰਮ ਦਾ ਕੀੜਾ ਹੀ ਇਹੋ ਜਿਹਾ ਬਈ, ਜਿਹੜੇ ਨੇ ਇੱਕ ਵਾਰੀ ਰੱਖ ਲਿਆ ਉਹ ਜਾਨਵਰ ਰੱਖੂਗਾ ਹੀ ਰੱਖੂਗਾ, ਕਿਉਂਕਿ ਬੰਦੇ ਨੂੰ ਲਾਲਚ ਹੋ ਜਾਂਦਾ ਹੈ ਵੀ ਹੋ ਸਕਦਾ ਅਗਲੀ ਵਾਰੀ ਬੱਚਾ ਚੰਗਾ ਜੀ, ਹੋ ਸਕਦਾ ਅਗਲੀ ਵਾਰੀ ਬੱਚਾ ਚੰਗਾ ਜੀ।
ਹੂੰ ਹੂੰ। ਵੀ ਲੱਤ ਇੱਕ ਤਰ੍ਹਾਂ ਦੀ। ਹੂੰ ਹੂੰ
ਪਰ ਆਪਾਂ ਤਾਂ ਹੁਣ ਅੱਜ ਕੱਲ ਇਹ ਸਲਾਹ ਦੇ ਰਹੇ ਹਾਂ ਲੋਕਾਂ ਨੂੰ ਵੀ ਬਾਈ ਜੀ ਜਾਂ ਤਾਂ ਲਓ ਨਾ, ਜੇ ਲਓ ਤਾਂ ਚੰਗਾ ਲਓ, ਚੰਗੇ ਨੇ ਵੀ ਓਨਾ ਖਾਣਾ ਤੇ ਮਾੜੇ ਨੇ ਵੀ ਓਨਾ ਖਾਣਾ।
ਹੂੰ ਹੂੰ। ਤਾਂ ਚੰਗਾ। ਹੂੰ ਹੂੰ
ਮਾੜਾ ਚੰਗੇ ਨਾਲੋਂ ਵੱਧ ਖਾਊਗਾ, ਘੱਟ ਨਹੀਂ ਖਾਂਦਾ।
ਹੂੰ।
ਲਿੱਸਾ ਜਾਨਵਰ ਲੈਂਦੇ ਹੋ, ਉਹਨੂੰ ਤੁਸੀਂ 5 ਕਿਲੋ ਦਾਣਾ ਪਾਉਂਗੇ। ਰਾਜੀ ਜਾਨਵਰ ਲੈਂਦੇ ਹੋ, ਉਹ ਤੁਹਾਨੂੰ 3 ਕਿਲੋ ਦਾਣੇ ਨਾਲ ਵੀ ਸਰ ਜੂਗਾ। ਇਹ ਖਵਾਉਣਾ ਘੱਟ ਪਊ, ਮੰਨ ਜੇ ਤੁਸੀਂ ਖਵਾ ਵੀ ਦੋਗੇ ਗਾਂ, ਉਹ ਤੁਹਾਨੂੰ ਉਹਨੇ ਦਾ ਚੀਜ਼ ਵੀ ਦੇ ਰਿਹਾ ਨਾ, ਚੀਜ਼ ਵੀ ਦੇ ਰਿਹਾ।
ਖਵਾਉਣਾ ਮੰਨ ਕੇ ਚਲੋ ਉਹਨੂੰ ਘੱਟ ਪਊਗਾ। ਹਾਂ, ਉਹ ਮੰਨ ਕੇ ਚਲੋ ਆਪਾਂ ਨੂੰ ਉਹ।
ਹੁਣ ਚੰਬਿਆਂ ਚੁੰਬਿਆਂ ਦਾ ਕੰਮ ਤਾਂ ਜੀ ਹੋਈ ਜਾਂਦਾ ਖਤਮ, ਜਾਂ ਤਾਂ ਚੱਲਦਾ ਜਮਾਂ ਨੁਕਰਾ ਤੇ ਜਾਂ ਮਾਰਵਾੜੀ।
ਇਹ ਦੋ ਹੀ ਬਰੀਡ ਚੱਲ ਰਹੀਆਂ।
ਚੰਬਾ ਤਾਂ ਰਹਿ ਗਿਆ ਵਪਾਰੀਆਂ ਕੋਲੇ ਵੀ ਘੋੜੀ ਗੱਭਣ ਕਰਾਈ ਵੇਚੀ।
ਹਾਂ, ਉਹ ਜਿਹੜਾ ਤੁਸੀਂ ਮੈਨੂੰ ਦੱਸ ਕੇ ਹਟੇ ਆ ਵੀ ਜੇ ਕਿਸੇ ਨੂੰ ਆ।
ਹਾਂ, ਵੀ ਆਪਦੇ ਘਰੇ ਘੋੜਾ ਹੋਵੇ, ਉਹ ਬੰਦਾ ਘੋੜੀ ਲਿਆਉਂਦਾ 50-60 ਹਜ਼ਾਰ ਦੀ, ਗੱਭਣ ਕਰਾਉਂਦਾ, 80-90 ਹਜ਼ਾਰ ਦੀ ਵੇਚ ਦਿੰਦਾ।
ਹਾਂ। ਹੂੰ ਹੂੰ
ਬਸ ਮੋਟੀ ਕਮਾਈ ਕਰਨੀ ਹੈ ਤਾਂ ਬਾਈ ਪਹਿਲਾਂ ਘਰੇ ਆਪਦੇ ਉਹਦੇ ਮਸ਼ੀਨ ਚੰਗੀ ਹੋਣੀ ਚਾਹੀਦੀ ਹੈ, ਚੰਗੀ ਘੋੜੀ ਹੋਣੀ ਚਾਹੀਦੀ ਖਾਣ ਦਾ, ਫੇਰ ਲੱਖ ਰੁਪਈਆ ਜਾਂ 2 ਲੱਖ ਰੁਪਈਆ ਫੀਸ ਦੇਣ ਦਾ ਫਾਇਦਾ ਹੈ।
ਹੂੰ ਹੂੰ
ਆਮ ਘੋੜੀ 50-45 ਹਜ਼ਾਰ ਵਾਲੀ ਕਾਲੀ ਘੋੜੀ ਤੇ ਲੱਖ 2 ਲੱਖ ਫੀਸ ਦੇਣ ਦਾ ਕੋਈ ਫਾਇਦਾ ਨਹੀਂ ਬਾਈ ਜੀ, ਕੋਈ ਫਾਇਦਾ ਨਹੀਂ ਹੈਗਾ।
ਹੂੰ ਠੀਕ ਹੈ ਜੀ।
ਇਹ ਵੱਡੇ ਸਟੱਡ ਫਾਰਮ ਨੇ ਬਣਾ ਲਿਆ ਖਾਣ, ਠੀਕ ਹੈ, ਭਰਾਉਂਦਾ ਹਰੇਕ ਹੀ ਹੈ।
ਹੂੰ ਹੂੰ
ਮੈਂ 2 ਲੱਖ ਫੀਸ ਭਰਦੇ ਵੀ ਵੇਖਿਆ, ਮੈਂ 1.5 ਲੱਖ ਫੀਸ ਭਰਦੇ ਵੀ ਵੇਖੇ ਲੋਕ, ਮੈਂ 50,000 ਫੀਸ ਭਰਦੇ ਵੀ ਵੇਖੇ ਲੋਕ।
ਹੂੰ ਹੂੰ ਵੀ ਉਹ ਭਰਾਉਂਦੇ, ਉਹ ਭਰਦੇ ਭਰਦੇ ਤੇ ਉਹਨਾਂ ਦਾ ਮੰਨ ਕੇ ਚੱਲੋ ਇੱਕ ਤਰ੍ਹਾਂ ਦਾ ਕੰਮ ਚੱਲੀ ਜਾਂਦਾ, ਜਿੰਨਾ ਕੋਲੇ ਚੰਗੇ ਜਾਨਵਰ ਦਾ ਇੱਕ ਦਾ ਨਾਮ ਬਣ ਗਿਆ ਉਹਦਾ।
ਭਰਦੇ ਭਰਦੇ ਚੱਲੀ ਜਾਂਦਾ ਜੀ। ਇੱਕ ਦਾ ਬਣ ਗਿਆ, ਮਗਰ ਪੰਜਾਂ ਦਾ ਆਟੋਮੈਟਿਕ ਨਾ ਉਹਨਾਂ ਦੇ।
ਹਾਂ, ਠੀਕ ਆ, ਵੀ ਉਹਨਾਂ ਦੇ ਯਾਰ ਉਹਨਾਂ ਦੇ ਫਾਰਮ ਤੇ ਖੜਾ ਗਾ ਤੇ ਉੱਥੋਂ ਆਪਾਂ।
ਹੁਣ ਦੋ ਤਿੰਨ ਵਾਲੀ ਰੌਲਾ ਪਿਆ ਹੀ ਸੀਗਾ, ਅੰਮ੍ਰਿਤਸਰ ਕਿਸੇ ਚੰਗੇ ਫਾਰਮ ਵਾਲੇ ਨੇ ਹੀ ਘੋੜਾ ਕਿਸੇ ਦਾ ਕਹਿ ਕੇ ਦੇਤਾ ਸੀਗਾ, ਉਹ ਅਖਬਾਰ ਤੇ ਵੀ ਖਬਰ ਲੱਗੀ ਸੀਗੀ, ਠੀਕ ਹੈ।
ਹੂੰ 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 ਹੂੰ
ਦੇਖੋ ਉਹ ਬੰਦੇ ਨੇ ਵੀ ਭਰੋਸਾ ਕਰ ਲਿਆ ਉਹਨਾਂ ਤੇ ਵੀ ਇਹ ਬਈ ਵੱਡੇ ਫਾਰਮ ਚੋਂ ਲਿਆ ਮੈਂ, ਹਾਂ ਬਈ ਇਹ ਉਸ ਘੋੜੇ ਦਾ ਹੀ ਹੋਊਗਾ, ਤੇ ਪਰ ਉਹ ਹੈ ਨਹੀਂ ਸੀਗਾ ਉਸ ਘੋੜੇ ਦਾ।
ਚੰਗਾ ਹੀ ਹੋਊਗਾ। ਹੂੰ
ਆਹ ਚੀਜ਼ ਹੋ ਜਾਂਦੀ।
ਹੂੰ ਬਸ ਉਹ।
ਤੇ ਤੇਰੇ ਘਰੇ ਚੰਗਾ ਖੜਾ, ਤੇਰੇ ਘਰੇ ਦਿਲਬਾਗ ਦਾ ਵੀ ਜੇ ਖੜਾ ਤਾਂ ਤੈਨੂੰ ਆਖਣਗੇ ਨਹੀਂ ਯਾਰ ਇਹਦੇ ਕੋਲੇ ਦਿਲਬਾਗ ਦਾ ਕਿੱਥੋਂ ਆਊਗਾ।
ਹੂੰ ਠੀਕ ਆ, ਚਲੋ ਅੱਜ ਦਾ ਆਪਣਾ ਜਿਹੜਾ ਇਹ ਵਿਸ਼ਾ ਸੀਗਾ, ਬਸ ਆਪਾਂ ਇਹਦੇ ਤੇ ਇਹੀ ਜਾਣਕਾਰੀ ਲੈਣੀ ਸੀ ਵੀ ਚਲੋ ਮੈਨੂੰ ਐਂ ਲੱਗਿਆ ਵੀ ਯਾਰ ਇਹ ਜਾਣਕਾਰੀ ਆਪਾਂ ਨੂੰ ਲੋਕਾਂ ਤੱਕ ਵੀ ਦੇਣੀ ਚਾਹੀਦੀ, ਦੇਣੀ ਚਾਹੀਦੀ ਉਹਨਾਂ ਤੱਕ।
ਨਹੀਂ ਨਹੀਂ, ਬਿਲਕੁਲ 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 ਬਿਲਕੁਲ, ਹਾਂਜੀ ਜੀ, ਜ਼ਰੂਰ ਜ਼ਰੂਰ,
ਮੰਨ ਕੇ ਚੱਲੋ ਉਹਨਾਂ ਨੂੰ ਪਤਾ ਲੱਗੇ ਯਾਰ ਵੀ ਆਪਾਂ ਇਹ ਕੰਮ ਕਰੀ ਜਾਂਦੇ ਆ, ਵੀ ਆਪਾਂ ਨੂੰ ਇਹ ਚੋਂ ਕੀ ਫਾਇਦਾ ਹੋ ਸਕਦਾ।
ਬਿਲਕੁਲ ਫਾਇਦਾ ਹੋ ਸਕਦਾ ਹੈ, ਬਿਲਕੁਲ ਬਾਈ ਜੀ।
ਕਿਸੇ ਨੇ ਨਵਾਂ ਕਰਨਾ ਹੁੰਦਾ, ਮੰਨ ਕੇ ਚੱਲੋ ਕਿਸੇ ਦੇ ਨਾ ਇਹ ਬਲੱਡ 'ਚ ਹੁੰਦਾ ਗਾ, ਪੁਰਾਣੇ ਬੰਦਿਆਂ ਨੇ ਰੱਖੇ ਹੁੰਦੇ ਆ, ਦਾਦਿਆਂ ਨੇ।
ਬਸ ਆਪਾਂ ਤਾਂ ਇਹੀ ਕਹਿੰਦੇ ਆ ਲਾਸਟ ਤੇ ਆਪਾਂ ਤਾਂ ਇਹੀ ਗੱਲ ਕਹਿੰਦੇ ਆ, ਰੱਖਣਾ ਤਾਂ ਬਾਈ ਜੀ ਚੰਗਾ ਰੱਖੋ, ਸਾਲ ਠਹਿਰ ਕੇ ਰੱਖ ਲਓ, ਠੀਕ ਹੈ, 2 ਦੀ ਥਾਂ ਤੇ 1 ਰੱਖ ਲਓ, ਠੀਕ ਹੈ।
ਹੂੰ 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 ਤੇ ਇਹਦੇ ਚ ਮੰਨ ਕੇ ਚੱਲੋ ਆਪਣਾ ਜਿਹੜਾ ਇਹ ਫੀਸ ਵਾਲਾ ਚੱਕਰ ਹੈ, ਇਹਦੇ ਚ ਆਪਣਾ ਕੋਈ ਸਿਸਟਮ ਸੈੱਟ ਨਹੀਂ ਹੋ ਸਕਦਾ।
ਇਹ ਤਾਂ ਫਿਰ ਆਪਾਂ ਕਰ ਹੀ ਨਹੀਂ ਸਕਦੇ ਜੀ, ਲੋਕਾਂ ਨੇ ਵਧਾਉਣੀ ਆ, ਭਰਾਉਣੀ ਤਾਂ ਪੈਣੀ ਹੈ, ਨਹੀਂ ਭਰਾਉਣੀ ਨਾ ਭਰਾਓ ਜੀ, ਠੀਕ ਹੈ।
ਹੂੰ ਹੂੰ ਇਹ ਮੈਂ ਮੰਨ ਕੇ ਚੱਲੋ ਜੇ ਜੀ ਕਿਸੇ ਕੋਲ ਘੱਟ, ਮੰਨ ਕੇ ਚੱਲੋ ਚੰਗਾ ਜਾਨਵਰ ਆ, ਉਹ ਘੱਟ ਫੀਸ ਲੈ ਲਿਆ, ਤਾਂ ਫੇਰ ਮੰਨ ਕੇ ਚੱਲੋ ਅਗਲੇ ਦੇ ਦਿਲ 'ਚ ਇਹ ਚੀਜ਼ ਜਾਊਗੀ ਹਨਾ ਵੀ ਯਾਰ ਇਹ ਘੱਟ ਲੈ ਰਿਹਾ ਤਾਂ ਇਹ।
15-15 ਹਜ਼ਾਰ ਫੀਸ। ਹਾਂਜੀ, ਇਹ ਆ ਘੱਟ, ਇਹਦਾ ਜਾਨਵਰ ਮਾੜਾ, ਫਿਰ ਲੋਕ ਵੀ ਉੱਧਰ ਨਹੀਂ, ਲੋਕ ਵੀ ਨਹੀਂ ਨਾ ਜਾਣ ਦਿੰਦੇ ਬੰਦੇ ਨੂੰ।
ਹਾਂ, ਉਹ ਫਿਰ ਉਹ ਚੀਜ਼। ਹਾਂ।
ਜੇ ਮੇਰੇ ਕੋਲ ਚੰਗਾ ਜਾਨਵਰ ਹੈ, ਮੈਂ ਫੀਸ ਘੱਟ ਰੱਖ ਦੂੰ, ਅਗਲਾ ਕਹਿੰਦਾ ਯਾਰ ਐਵੇਂ ਹੋਊਗਾ ਘੋੜਾ, ਫੀਸ ਘੱਟ
ਹੂੰ ਹਾਂ, ਅੱਜ ਤੁਸੀਂ ਇੱਕ ਨਾਮੀ ਜਾਨਵਰ ਲੈ ਕੇ ਖੜਾ ਲਓ ਫਾਰਮ ਤੇ, ਤੁਸੀਂ ਉਹਦੀ ਫੀਸ ਕਹੇ ਯਾਰ ਵੀ ਮੈਂ ਤਾਂ ਪੁੰਨ ਹੀ ਕਰਨਾ, ਉਹ ਚੀਜ਼ ਕਹਿ ਦੂੰ ਤੇ ਫਿਰ ਤੁਹਾਡੇ ਕੋਲ ਆਉਣੋਂ ਹਟ ਜਾਣਗੇ।
ਖੜਾ ਲਓ ਕਰਨਾ ਪਰ ਹਾਂ ਆਉਣੋਂ ਹਟ ਜਾਣਗੇ, ਨੁਕਸ ਪੈ ਗਿਆ ਉਹ।
ਅਗਲਾ ਕਹੂ ਯਾਰ ਇਹਨਾਂ ਉਹਨਾਂ ਦੇ ਨੁਕਸ ਪੈ ਗਿਆ ਉਹ ਘੋੜੇ 'ਚ, ਉਹਨਾਂ ਨੇ ਇਹਨੂੰ ਦੇਤਾ ਤੇ।
ਬਿਲਕੁਲ ਜੀ ਬਿਲਕੁਲ। ਬਸ ਆਪਾਂ ਤਾਂ ਐਂਡ ਤੇ ਇਹੀ ਗੱਲ ਕਹਿੰਦੇ ਵੀ ਰੱਖਣਾ ਚੰਗਾ ਰੱਖੋ, ਚੰਗੀ, ਠੀਕ ਹੈ। ਫੀਸ ਤਾਂ ਤੁਹਾਨੂੰ ਭਰਨੀ ਪੈਣੀ ਹੈ, ਕਿਉਂਕਿ ਹੁਣ ਲੋਕਾਂ ਨੇ ਬਈ ਰਾਖੀ ਰੱਖੀ, ਕਿਸੇ ਘੋੜੇ ਚੰਗੇ ਘੋੜੇ ਦੀ ਫੀਸ ਘੱਟ ਹੈ ਨਹੀਂ ਜੀ।
ਹਾਂਜੀ ਹਾਂਜੀ,
ਤਾਂ ਫਿਰ ਚੰਗੀ ਪਹਿਲਾਂ ਤਾਂ ਚੰਗੀ ਮਸ਼ੀਨ ਲਓ, ਫਿਰ ਚੰਗੀ ਫੀਸ, ਫਿਰ ਤੁਹਾਨੂੰ ਫੀਸ ਦੇਣ ਦਾ ਫਾਇਦਾ ਨਹੀਂ, ਤੁਹਾਨੂੰ ਫੀਸ ਦੇਣ ਦਾ ਕੋਈ ਫਾਇਦਾ ਨਹੀਂ।
ਠੀਕ ਹੈ। ਜੇ ਆਪਣੀ ਮਸ਼ੀਨ ਚੰਗੀ ਹੈ ਤਾਂ ਫਿਰ ਆਪਣਾ। ਠੀਕ ਹੈ ਜੀ। ਚਲੋ ਆਪਾਂ ਫਿਰ ਇਸ ਐਤਕੀ ਅੱਜ ਆਪਾਂ ਪੋਡਕਾਸਟ ਇਹ ਚੀਜ਼ ਤੇ ਕਰਿਆਗਾ। ਨੈਕਸਟ ਪੋਡਕਾਸਟ ਅਸੀਂ ਤੁਹਾਡੇ ਲਈ ਛੇਤੀ ਹਾਜ਼ਰ ਹੋਵਾਂਗੇ ਲੈ ਕੇ, ਤੇ ਨਾਲ ਹੁਣ ਤਾਂ ਆਪਣੇ ਜਤਿੰਦਰ ਬਾਈ ਜੀ ਆ, ਨਾਲ ਹੋਰ ਵੀ ਵਧੀਆ ਵਧੀਆ ਬੰਦਿਆਂ ਨਾਲ ਤੁਹਾਨੂੰ ਮਿਲਾਵਾਂਗੇ। ਹੋ ਸਕਦਾ ਵੀ ਆਪਾਂ ਨੈਕਸਟ ਪੋਡਕਾਸਟ ਵੀ ਬਾਈ ਤੁਹਾਡੇ ਨਾਲ ਹੀ ਕਰੀਏ।
ਬਿਲਕੁਲ ਬਿਲਕੁਲ।
ਜਿਵੇਂ ਆਪਾਂ ਨੂੰ ਇਹਦੇ ਤੇ ਲੱਗੂਗਾ ਚੰਗਾ।
ਠੀਕ ਹੈ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।